ਵਿੱਚ ਡਾਕਟਰ ਜੱਗਾ ਸਿੰਘ, ਜਿਹੜੇ All India Sikh Welfare Association ਦੇ ਮੀਡੀਆ ਇੰਚਾਰਜ ਨੇ, ਉਹਨਾਂ ਦਾ ਅਸੀਂ ਸਵਾਗਤ ਕਰਦੇ ਹਾਂ।
ਸਭ ਤੋਂ ਪਹਿਲਾਂ GYAN JYOTI channel ਬਹੁਤ ਬਹੁਤ ਧੰਨਵਾਦ, ਜਿਹੜਾ ਦੱਬੇ ਕੁਚਲੇ ਸਮਾਜ ਦੀ ਜਿਹੜੀ ਆਵਾਜ਼ ਆ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਉਣ ਦੇ ਵਿੱਚ ਬਹੁਤ ਮਦਦ ਕਰਦਾ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ GYAN JYOTI channel ਦਾ।
ਡਾਕਟਰ ਜੱਗਾ ਸਿੰਘ, ਮੈਂ ਤੁਹਾਨੂੰ ਇਹ ਜਿਹੜਾ ਹੈਗਾ ਪ੍ਰਸ਼ਨ ਕਰਦਾ ਹੈਗਾ ਵੀ ਜਿਹੜੇ ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰਾ ਹੈਗਾ, ਜਿਹਦੀ ਵੱਡੀ ਆਬਾਦੀ ਆ, ਤਾਂ ਉਸ ਆਬਾਦੀ ਦਾ ਜਿਹੜਾ ਆਰਥਿਕ ਪੱਧਰ ਹੈਗਾ ਉਹ ਅੱਜ ਜਿਹੜਾ ਨੀਵਾਂ ਕਿਉਂ ਹੈਗਾ, ਉਹ ਆਰਥਿਕ ਤੌਰ 'ਤੇ ਤਰੱਕੀ ਨਹੀਂ ਕਰ ਸਕਿਆ, ਉਹਦੇ ਕਾਰਨ ਕੀ ਹੈਗੇ ਆ? ਮੈਂ ਉਹ ਕਾਰਨ ਜਾਣਨਾ ਚਾਹੁੰਦਾ।
ਸਭ ਤੋਂ ਪਹਿਲਾਂ ਜਿਹੜਾ ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰਾ, ਇਹਨਾਂ ਦਾ ਜਿਹੜਾ ਆਰਥਿਕ ਪੱਖ ਕਮਜ਼ੋਰ ਹੋਣ ਦਾ ਕਾਰਨ, ਸਭ ਤੋਂ ਵੱਡਾ ਕਾਰਨ ਇਹ ਹੈ ਵੀ ਇਹਨਾਂ ਦੇ ਕੋਲ ਆਪਣੇ ਬਿਜ਼ਨਸ ਨਹੀਂ, ਕੋਈ ਜ਼ਮੀਨ ਜਾਇਦਾਦ ਇਹਨਾਂ ਦੇ ਕੋਲ ਨਹੀਂ। ਜਿਹੜੀਆਂ ਵੀ ਸਰਕਾਰਾਂ ਨੇ ਅੱਜ ਤੱਕ ਪਾਲਿਸੀਆਂ ਬਣਾਈਆਂ ਪਾਲਿਸੀਆਂ ਬਣਾਈਆਂ ਵੀ ਲੋਨ, ਮੁਦਰਾ ਲੋਨ ਜਿਹੜੇ ਉਹ ਇਹਨਾਂ ਨੂੰ ਦੇਣ ਦਾ, ਸਿਰਫ ਉਹ ਇੱਕ ਅਖ ਕਾਗਜ਼ਾਂ ਦੇ ਵਿੱਚ ਹੀ ਆ, ਉਹਨੂੰ ਲਾਈ ਰੀਅਲ ਦੇ ਵਿੱਚ ਜਿਹੜਾ ਲਾਗੂ ਨਹੀਂ ਕੀਤਾ। ਕੋਈ ਵੀ ਇਹਨਾਂ ਨੂੰ ਬੈਂਕ ਆ, ਕੋਈ ਸਰਕਾਰੀ ਬੈਂਕ ਆ, ਜਿਹੜੇ ਕੋਈ ਵੀ ਬੈਂਕ ਇਹਨਾਂ ਨੂੰ ਜਿਹੜਾ ਉਹ ਲੋਨ ਨਹੀਂ ਦਿੰਦਾ। ਇਹਨਾਂ ਦੇ ਕੋਲ ਪੈਸੇ ਦੀ ਕਮੀ ਹੋਣ ਦੇ ਕਾਰਨ ਇਹ ਆਪਣੇ ਜਿਹੜੇ ਬਿਜ਼ਨਸ ਆ ਉਹ ਨਹੀਂ ਕਰ ਸਕਦੇ। ਤਾਂ ਜਦੋਂ ਇਹਨਾਂ ਦਾ ਜਿਹੜਾ ਇਹਨਾਂ ਦੇ ਕੋਲ ਕੋਈ ਬਿਜ਼ਨਸ ਨਹੀਂ, ਤਾਂ ਉਹ ਸਭ ਤੋਂ ਵੱਡਾ ਜਿਹੜਾ ਕਾਰਨ ਵੀ ਇਹਨਾਂ ਦੇ ਕੋਲ ਆਪਣਾ ਕੋਈ ਬਿਜ਼ਨਸ ਨਾ ਹੋਣ ਦੇ ਕਾਰਨ ਹੀ ਇਹਨਾਂ ਦਾ ਜਿਹੜਾ ਆਰਥਿਕ ਪੱਖ ਆ ਉਹ ਸਭ ਤੋਂ ਕਮਜ਼ੋਰ ਹੈ।
ਇਹਦਾ ਭਾਵ ਇਹ ਹੋ ਗਿਆ ਵੀ ਸਰਕਾਰਾਂ ਹੈਗੀਆਂ ਜਿਹੜਾ ਆਰਥਿਕ ਪੱਧਰ ਉੱਚਾ ਕਰਨ ਵਾਸਤੇ ਵੀ ਜੋ ਫੈਸਿਲਿਟੀ ਦੇਣੀ ਚਾਹੀਦੀ ਹੈਗੀ ਸਰਕਾਰਾਂ ਨਹੀਂ ਦਿੰਦੀਆਂ ਹੈਗੀਆਂ, ਤਾਂ ਇਸ ਕਰਕੇ ਜਿਹੜਾ ਹੈਗਾ ਇਹ ਵਰਗ ਪਿੱਛੇ ਹੈਗਾ। ਦੂਸਰਾ ਮੈਂ ਤੁਹਾਨੂੰ ਪ੍ਰਸ਼ਨ ਕਰਦਾ ਹੈਗਾ ਵੀ ਵਿੱਦਿਅਕ ਪੱਖ ਦੇ ਤੌਰ 'ਤੇ, ਵਿੱਦਿਅਕ ਪੱਖੋਂ ਜਿਹੜੇ ਹੈਗਾ ਇਹ ਜਿਹੜਾ ਵਰਗ ਹੈਗਾ, ਇਹ ਸਮਾਜ ਹੈਗਾ, ਇਹ ਭਾਈਚਾਰਾ ਹੈਗਾ, ਉਹਦੀ ਕੋਈ ਜ਼ਿਆਦਾ ਵਧੀਆ ਜਿਹੜੀ ਹੈਗੀ ਆ ਜਿਹੜੀ ਪੋਜੀਸ਼ਨ ਨਹੀਂ ਅੱਜ। ਉਹਨਾਂ ਦੇ ਜਿਹੜੇ ਬੱਚੇ ਹੈਗੇ ਆ, ਜਿਸ ਲੈਵਲ 'ਤੇ ਉਹਨਾਂ ਦਾ ਲਿਟਰੇਸੀ ਰੇਟ ਹੋਣਾ ਚਾਹੀਦਾ ਹੈਗਾ, ਵਿੱਦਿਅਕ ਉਹਨਾਂ ਦਾ ਪੱਧਰ ਹੋਣਾ ਹੋਣਾ ਚਾਹੀਦਾ, ਗਿਣਤੀ ਹੋਣੀ ਚਾਹੀਦੀ ਹੈਗੀ ਆ, ਅੱਜ ਉਹ ਵਿੱਦਿਅਕ ਗਿਣਤੀ ਵੀ ਜਿਹੜੀ ਹੈਗੀ ਆ ਉਸ ਪੱਖ 'ਤੇ ਨਹੀਂ ਹੈਗੀ। ਇਹਦੇ ਇਹ ਇਹਦੇ ਕੀ ਕਾਰਨ ਹੈ, ਵਿੱਦਿਅਕ ਪੱਖ ਤੋਂ ਕਿਉਂ ਜਿਹੜੇ ਕਮਜ਼ੋਰ ਰਹਿ ਗਏ?
ਵਿੱਦਿਅਕ ਪੱਖ ਆ ਜਿਹੜਾ ਇਹ ਸਭ ਤੋਂ ਵੱਡਾ ਮੁੱਦਾ, ਕਿਉਂਕਿ ਵਿੱਦਿਆ ਜਿਹੜੀ ਹੈ, ਵਿੱਦਿਆ ਵਿਚਾਰੀ ਪਰਉਪਕਾਰੀ। ਪਰ ਅੱਜ ਕੀ ਹੋ ਰਿਹਾ, ਵਿੱਦਿਆ ਦਾ ਜਿਹੜਾ ਸਭ ਤੋਂ ਵੱਡਾ ਵਪਾਰੀਕਰਨ ਹੋ ਰਿਹਾ। ਪ੍ਰਾਈਵੇਟ ਕਾਲਜ ਹੈ, ਕਾਲਜਾਂ ਦੇ ਵਿੱਚ ਮਹਿੰਗੀਆਂ ਮਹਿੰਗੀਆਂ ਫੀਸਾਂ, ਅਤੇ ਜਿਹੜੇ ਕਿ ਸਾਡੇ ਸਮਾਜ ਦੇ ਲੋਕ ਆ, ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਦੇ ਜਿਹੜੇ ਸਮਾਜ ਦੇ ਲੋਕ ਆ, ਜਦੋਂ ਉਹਨਾਂ ਦੇ ਕੋਲ ਕੋਈ ਆਰਥਿਕ ਪੱਖ ਨਹੀਂ ਤਾਂ ਉਹ ਉਹਨਾਂ ਦੀਆਂ ਜਿਹੜੀਆਂ ਮੋਟੀਆਂ ਫੀਸਾਂ ਜਿਹੜੀਆਂ ਦੇਣ ਤੋਂ ਅਸਮਰੱਥ ਹੈ, ਜਿਹਦੇ ਕਾਰਨ ਕਰਕੇ ਉਹਨਾਂ ਦਾ ਜਿਹੜਾ ਵਿੱਦਿਅਕ ਪੱਖ ਆ ਉਹ ਕਮਜ਼ੋਰ ਹੈ। ਉਹ ਵਿੱਦਿਆ ਜਿਹੜੀ ਉਹ ਮਹਿੰਗੀਆਂ ਵਿੱਦਿਆ ਹੋਣ ਕਰਕੇ ਉਹ ਹਾਇਰ ਜਿਹੜੀ ਵਿੱਦਿਆ ਉਹ ਪ੍ਰਾਪਤ ਨਹੀਂ ਕਰ ਸਕਦੇ। ਸਭ ਤੋਂ ਪਹਿਲਾਂ ਜਿਹੜਾ ਨੰਬਰ ਹੈ ਵੀ ਜਦੋਂ ਸਟਾਰਟ ਕਲਾਸਾਂ ਸਟਾਰਟ ਹੁੰਦੀਆਂ ਤਾਂ ਸਰਕਾਰ ਦੀ ਪਾਲਿਸੀ ਹੈ ਵੀ ਜਿਹੜੀ ਪਹਿਲੀ ਤੋਂ ਲੈ ਕੇ ਅੱਠਵੀਂ ਤੱਕ ਬੱਚੇ ਨੂੰ ਫੇਲ ਨਹੀਂ ਕਰਨਾ। ਜਦੋਂ ਪਹਿਲੀ ਤੋਂ ਲੈ ਕੇ ਬੱਚੇ ਦਾ ਕੋਈ ਉਹਨਾਂ ਦਾ ਟੈਸਟ ਨਹੀਂ ਲਿਆ, ਕੋਈ ਉਹਨਾਂ ਨੂੰ ਫੇਲ ਨਹੀਂ ਕਰਨਾ, ਤਾਂ ਅੱਗੇ ਆਉਣ ਵਾਲੀਆਂ ਵੱਡੀਆਂ ਕਲਾਸਾਂ ਦੇ ਵਿੱਚ ਉਹ ਬੱਚੇ ਜਿਹੜੇ ਉਹ ਪੜ੍ਹ ਨਹੀਂ ਸਕਣਗੇ। ਤਾਂ ਜਿਹੜੇ ਵੱਡੇ ਵੱਡੇ ਜਿਹੜੇ ਕੋਰਸ ਹੈ, I P S, P C S, L L B, ਉਹ ਜਦੋਂ ਉਹਨਾਂ ਨੇ ਪਹਿਲੀਆਂ ਕਲਾਸਾਂ ਦੇ ਵਿੱਚ ਪੜ੍ਹਿਆ ਹੀ ਨਹੀਂ ਅਤੇ ਅੱਗੇ ਜਾ ਕੇ ਉਹ ਕੀ ਪੜ੍ਹਨਗੇ? ਤਾਂ ਇਹ ਸਭ ਤੋਂ ਵੱਡਾ ਕਾਰਨ ਇਹ ਵੀ ਹੈ ਵੀ ਇੱਕ ਤਾਂ ਜਿਹੜੀਆਂ ਜਿਹੜੀਆਂ ਕਾਲਜਾਂ ਦੀਆਂ ਫੀਸਾਂ ਜਿਹੜੀਆਂ ਉਹ ਸਭ ਤੋਂ ਵੱਡੀਆਂ ਉਹ ਹੋ ਚੁੱਕੀਆਂ, ਮਹਿੰਗੀਆਂ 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 ਫੀਸਾਂ ਦੇ ਕਾਰਨ ਜਿਹੜੇ ਸਾਡੇ ਉਹ ਪਰਿਵਾਰਾਂ ਦੇ ਬੱਚੇ ਜਿਹੜੇ ਆ ਉਹ ਫੀਸ ਨਹੀਂ ਦੇ ਸਕਦੇ ਅਤੇ ਜਿਹੜੇ ਕਿ ਵਿੱਦਿਆ ਤੋਂ ਉਹ ਵਾਂਝੇ ਰਹਿ ਜਾਂਦੇ।
ਇਹਦਾ ਭਾਵ ਇਹ ਹੋ ਗਿਆ ਵੀ ਜਿਹੜੀ ਵਿੱਦਿਅਕ ਪੱਖ ਹੈਗਾ ਉਹਦੇ ਲਈ ਸਰਕਾਰਾਂ ਜ਼ਿੰਮੇਵਾਰ ਹੈਗੀਆਂ। ਤਾਂ ਸਰਕਾਰ ਜਿਹੜੀ ਹੈਗੀ ਆ, ਜਿਹੜੀ ਜਿਹੜੀ ਕੰਪੀਟੀਸ਼ਨ ਹੋਣਾ ਚਾਹੀਦਾ ਹੈਗਾ, ਭਾਵਨਾ ਹੋਣੀ ਚਾਹੀਦੀ ਕੰਪੀਟੀਸ਼ਨ ਦੀ, ਉਹਦੇ ਵਿੱਚ ਬੱਚੇ ਤਿਆਰ ਹੋਣੇ ਚਾਹੀਦੇ ਜਿਹੜੇ ਪ੍ਰਾਇਮਰੀ ਲੈਵਲ ਤੋਂ। ਜਾਣਬੁੱਝ ਕੇ ਸਰਕਾਰ ਜਿਹੜੀ ਹੈ ਇਸ ਇਸ ਵਰਗ ਨੂੰ, ਇਸ ਜਿਹੜਾ ਗਰੀਬ ਵਰਗ ਨੂੰ ਅਵਰੋਧ ਕਰ ਰਹੀ ਹੈਗੀ ਆ।
ਬਿਲਕੁਲ, ਇਹ ਬਹੁਤ ਜਿਹੜੀ ਵੱਡੀ ਸਾਜ਼ਿਸ਼ ਸਰਕਾਰਾਂ ਦੀ ਵੀ ਜੇ ਇਹ ਸਮਾਜ ਦੇ ਲੋਕ ਆ ਜਿਹੜੇ ਪੜ੍ਹ ਲਿਖ ਜਾਣਗੇ ਤਾਂ ਇਹਨਾਂ ਨੂੰ ਸਾਨੂੰ ਨੌਕਰੀਆਂ ਦੇਣੀਆਂ ਪੈਣਗੀਆਂ। ਜਦੋਂ ਸਾਡੇ ਬੱਚੇ ਪਰਿਵਾਰ ਸਾਡੇ ਜਿਹੜੇ ਉਹ ਬੱਚੇ ਪੜ੍ਹ ਲਿਖ ਜਾਣਗੇ ਤਾਂ ਉਹਨਾਂ ਨੂੰ ਨੌਕਰੀਆਂ ਮਿਲਣਗੀਆਂ ਅਤੇ ਉਹਨਾਂ ਦਾ ਆਰਥਿਕ ਪੱਖ ਵੀ ਮਜ਼ਬੂਤ ਹੋਊਗਾ ਅਤੇ ਉਹਨਾਂ ਉਹ ਅੱਗੇ ਆਉਣ ਵਾਲੇ ਆਪਣੀ ਜਨਰੇਸ਼ਨ ਨੂੰ ਵਧੀਆ ਜਿਹੜਾ ਪੜ੍ਹਾ ਸਕਦੇ ਆ। ਤਾਂ ਇਸ ਕਰਕੇ ਜਿਹੜਾ ਇਹ ਸਰਕਾਰਾਂ ਦਾ ਹੀ ਇਹਦੇ ਵਿੱਚ ਜ਼ਿੰਮੇਵਾਰੀ ਆ, ਜਿਹੜੀ ਸਰਕਾਰਾਂ ਜਿਹੜੀਆਂ ਉਹ ਐਜੂਕੇਸ਼ਨ ਦੇ ਮਾਮਲੇ 'ਚ ਸਾਡੇ ਤੋਂ ਵਿੱਦਿਆ ਜਿਹੜੀ ਉਹ ਖੋਹਣੀ ਚਾਹੁੰਦੇ ਆ। ਤਾਂ ਇਸ ਕਰਕੇ ਬਹੁਤ ਵੱਡਾ ਰੋਲ ਹੈ ਜਿਹੜਾ ਸਰਕਾਰਾਂ ਦੇ ਅਦਾ ਕੀਤਾ।
ਮੈਂ ਜਿਹੜਾ GYAN JYOTI ਚੈਨਲ ਵੱਲੋਂ ਡਾਕਟਰ ਜੱਗਾ ਸਿੰਘ ਦਾ ਬਹੁਤ ਧੰਨਵਾਦ ਕਰਦਾ ਹੈਗਾ ਅਤੇ ਮੈਂ ਦਰਸ਼ਕਾਂ ਨੂੰ ਅਪੀਲ ਕਰੂੰਗਾ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਕੇ ਇਸ ਚੈਨਲ ਨੂੰ ਵੱਧ ਤੋਂ ਵੱਧ ਜਿਹੜਾ ਪ੍ਰਮੋਟ ਕੀਤਾ ਜਾਵੇ। ਧੰਨਵਾਦ ਸਾਰਿਆਂ ਦਾ।
ਵਾਹਿਗੁਰੂ ਜੀ ਕਾ ਖਾਲਸਾ।